ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ, ਬੱਲੇ ਬੱਲੇ ਵਲੌਗ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਨੀ ਹੈ ਕੁਸ਼ਤੀ ਨਹੀਂ ਮਹਾ dangal ਦੀ। ਬਹੁਤ ਹੀ ਸ਼ਾਨਦਾਰ ਕੋਟਾਲਾ ਬੇਟ ਦੇ ਵਿੱਚ ਇੱਕ dangal ਕਰਾਇਆ ਗਿਆ 26 ਮਾਰਚ ਨੂੰ। ਉੱਥੇ ਬਹੁਤ ਹੀ ਸ਼ਾਨਦਾਰ ਪਹਿਲਵਾਨ ਆਏ ਔਰ ਬਹੁਤ ਹੀ ਸ਼ਾਨਦਾਰ dangal ਸੀ, ਜਿਹਦੇ ਵਿੱਚੋਂ ਝੰਡੀ ਦੀਆਂ ਕੁਸ਼ਤੀਆਂ ਦੀ ਆਪਾਂ ਸਿੱਧੀ ਗੱਲ ਕਰਦੇ ਹਾਂ। ਔਰ ਝੰਡੀ ਦੀਆਂ ਕੁਸ਼ਤੀਆਂ ਦੀ ਗੱਲ ਚੱਲੇ ਤੇ ਉੱਥੇ ਸ਼ੇਰਾ ਗੁੱਜਰ ਬਾਬਾ ਫਲਾਹੀ ਦੀ ਗੱਲ ਨਾ ਹੋਵੇ, ਤਲ ਫਲਾਹੀ ਦੀ ਗੱਲ ਨਾ ਹੋਵੇ ਤਾਂ ਫਿਰ ਮਜ਼ਾ ਹੀ ਨਹੀਂ ਆਉਂਦਾ। ਤਾਂ ਦੋਸਤੋ ਉਧਰੋਂ abhinayak UP ਵਾਲਾ ajay baran Gujjar ਤੇ ਇਹਦੇ ਨਾਲ ਭਿੜਿਆ ਸੀਗਾ Parveen Kohali। ਐਡੇ ਐਡੇ ਵੱਡੇ ਮੱਲਾਂ ਦੀ ਜਿੱਥੇ ਲਿਸਟ ਹੋਵੇ ਤਾਂ ਉਹਨਾਂ ਦਾ ਰਿਵਿਊ ਕਰਨਾ ਤਾਂ ਬਣਦਾ ਹੀ ਆ ਦੋਸਤੋ। ਸੌਰੀ, ਮੈਂ ਕੱਲ੍ਹ ਰਿਵਿਊ ਨਹੀਂ ਬਣਾ ਪਾਇਆ, ਕਿਸੇ ਕੰਮ ਵਿੱਚ ਬਿਜੀ ਸੀਗਾ। ਇਹ ਪਰਸੋਂ ਮੈਚ ਜਿਹੜੇ ਹੋਏ ਸੀਗੇ ਉਹਨਾਂ ਦਾ ਰਿਵਿਊ ਕਰ ਰਿਹਾ। ਸੋ ਇਹਦੇ ਨਾਲ ਨਾਲ ਹੀ ਤੁਸੀਂ ਸਕਰੀਨ ਤੇ ਦੇਖੋ, ਸ਼ੇਰੇ ਗੁੱਜਰ ਦਾ ਜਦੋਂ ਹੱਥ ਜੋੜੀ ਹੋ ਗਈ abhinayak ਨਾਲ, ਔਰ abhinayak ਨਾਲ ਸ਼ੇਰ ਦਾ ਕਹਿਣਾ ਨਹੀਂ ਚਾਹੀਦਾ, ਚੀਤੇ ਨਾਲ ਮੁਕਾਬਲਾ ਨਹੀਂ ਹੁੰਦਾ, ਚੀਤਾ ਵੀ ਵੈਸੇ ਕਾਫੀ ਫੁਰਤੀਲਾ ਹੁੰਦਾ ਹੈ ਤੇ ਹਾਥੀ ਨਾਲ ਬੱਕਰੀ ਨਹੀਂ ਮੈਂ ਕਹਿ ਸਕਦਾ, ਪਰ ਜੇ ਤੁਸੀਂ ਸਮਝੋ ਤਾਂ ਸਮਝ ਲਓ ਯਾਰ, ਇਹਦੇ ਵਿੱਚ ਕੋਈ ਇਤਰਾਜ਼ ਵੀ ਨਹੀਂ ਹੈਗਾ, ਕਿਉਂਕਿ ਸ਼ੇਰੇ ਦੇ ਟੱਕਰ ਦਾ ਤਾਂ ਕੋਈ ਪਹਿਲਵਾਨ ਹੀ ਨਹੀਂ ਹੈਗਾ ਯਾਰ। 6.5 ਫੁੱਟ ਲੰਮਾ ਉੱਚਾ, ਬਾਕੀ ਸਾਰੇ ਉਹਦੇ ਮੋਢਿਆਂ 'ਚ ਹੀ ਆ ਜਾਂਦੇ ਨੇ। ਜਦੋਂ ਮੈਦਾਨ ਦੇ ਵਿੱਚ ਆਉਂਦਾ ਤਾਂ ਮੈਦਾਨ ਵੀ ਉੱਚਾ ਨੀਵਾਂ ਔਰ ਹਲਚਲ ਮੱਚਦੀ ਹੈ। ਐਦਾਂ ਲੱਗਦਾ ਕਿ ਜਿਵੇਂ ਕੋਈ ਹਾਥੀ ਖੋਲ੍ਹ ਕੇ ਮੈਦਾਨ 'ਚ ਛੱਡਤਾ ਹੋਵੇ। ਬਾਕੀ ਛੋਟੇ ਮੋਟੇ ਪਹਿਲਵਾਨ ਤੇਰੇ ਮੇਰੇ ਵਰਗੇ ਤਾਂ ਭੱਜ ਭੱਜ ਕੇ ਸਾਈਡ 'ਤੇ ਹੁੰਦੇ ਨੇ, ਕਿਤੇ ਹੋਰ ਨਾ ਫੇਟੀ ਮਾਰਦੇ। ਸੋ ਤੋਂ ਫੇਟੀ ਤਾਂ ਵੱਜਣੀ ਸੀ, ਪਰ ਵੱਜੀ ਕਿਤੇ ਜਾ ਕੇ abhinayak ਦੇ। abhinayak ਨੇ ਪੰਗਾ ਲੈ ਲਿਆ, ਪੁੱਠਾ ਪੰਗਾ ਲੈ ਲਿਆ ਜੱਟੀਏ, ਐਵੇਂ ਸ਼ੇਰੇ ਗੁੱਜਰ ਨਾਲ ਪੰਗਾ ਲੈ ਕੇ। ਸੋ ਇਹ ਪੰਗਾ ਲੈ ਲਿਆ, ਲੈਣ ਵਾਲਾ ਕੰਮ ਹੈ, ਪਰ ਪਹਿਲਵਾਨ ਨਹੀਂ ਮੁੜਦੇ। ਜਦੋਂ ਪਹਿਲਵਾਨ ਦੇ ਕੀੜੀਆਂ ਲੜਦੀਆਂ ਨੇ, 5-7 ਕੁਸ਼ਤੀਆਂ ਲੜੀਆਂ ਹੁੰਦੀਆਂ ਨੇ, ਤਾਂ ਜੀਅ ਕਰਦਾ ਉਹਨਾਂ ਦਾ ਵੱਡੇ ਪਹਿਲਵਾਨ ਨੂੰ ਵੀ ਹੱਥ ਪਾਈਏ ਤੇ ਕੋਈ ਵਾਹ ਵਾਹ ਖੱਟੀਏ। ਪਰ ਇਹ ਉਹੀ ਗੱਲ ਹੋਇਆ, 2 ਤੋਂ 2.5 ਮਿੰਟਾਂ ਵਿੱਚ ਸ਼ੇਰੇ ਨੇ abhinayak ਨੂੰ ਜਦੋਂ ਥੱਲੇ ਲਿਆ ਤਾਂ ਉਹ ਢਿੱਡ ਨਾਲ ਹੀ ਰਗੜਦਾ ਹੁੰਦਾ ਹੈ, ਹਨਾ ਜ਼ਿਆਦਾਤਰ ਉਹ, ਬਾਕੀ ਧੌਣ ਤੇ ਗੋਡਾ ਬਹੁਤ ਘੱਟ ਰੱਖਦਾ। ਜਿੱਦਣ ਉਹਨੇ ਧੌਣ ਤੇ ਗੋਡਾ ਨਾ ਹੀ ਰੱਖੇ, ਮਿਹਰਬਾਨੀ ਕਰਕੇ, ਜਿੱਦਣ ਉਹਨੇ ਗੋਡਾ ਰੱਖਤਾ ਤਾਂ ਧੌਣ ਵੀ ਨਹੀਂ, ਧੌਣ ਦੇ ਮਣਕੇ ਵੀ ਨਹੀਂ ਔਰ ਪਹਿਲਵਾਨ ਵੀ ਨਹੀਂ। ਸੋ ਪਹਿਲਵਾਨ ਜੀ ਨਾਲ, ਦੀਪਾ ਪਹਿਲਵਾਨ ਜੀ ਨੂੰ ਮੇਰੀ ਬੇਨਤੀ ਹੈ, ਇਹਨੂੰ ਗੋਡਾ ਰੱਖਣਾ ਨਾ ਸਿਖਾ ਦਿਓ, ਇੱਕ ਦਾ ਜੇ ਰਹਿਣ ਹੀ ਦਿਓ। ਜਿਵੇਂ ਬਿੱਲੀ ਨੇ ਸ਼ੇਰ ਨੂੰ ਸਾਰੇ ਸਿਖਾਏ ਹੁੰਦੇ ਤਾਂ ਉਹਦਾ ਆਪਣਾ ਹੀ ਖਾਤਮਾ ਹੋ ਜਾਣਾ ਸੀ, ਪਰ ਇੱਥੇ ਇਹਨੇ ਪਹਿਲਵਾਨਾਂ ਦਾ ਖਾਤਮਾ ਕਰ ਦੇਣਾ, ਇਹਦਾ ਗੋਡਾ ਨਹੀਂ ਜੇ ਝੱਲਿਆ ਜਾਣਾ ਕਿਸੇ ਤੋਂ। ਸੋ ਉਹਨੇ ਢਿੱਡ ਦੋ ਕੁ ਵਾਰੀ ਘਸਾਇਆ ਤੇ ਪੁੱਠਾ ਕਰਕੇ ਮਾਰਿਆ, abhinayak ਕਰਤਾ ਚਿੱਤ। ਤੇ ਅਗਲੀ ਕੁਸ਼ਤੀ ਜਿਹੜੀ ਹੋਈ ਉਹ ਹੋਈ ਤਲਬ ਫਲਾਹੀ। ਤਲਬ ਨੇ ਤਬਾਹੀ ਮਚਾਈ ਹੋਈ ਹੈ, ਫਲਾਹੀ ਨਹੀਂ ਉਹ ਤਬਾਹੀ ਹੈ। ਤਲਬ ਬਹੁਤ ਸ਼ਾਨਦਾਰ ਗੁੱਜਰ ਤਾਲਬ ਗੁੱਜਰ ਬਹੁਤ ਸ਼ਾਨਦਾਰ ਘੁਲਦਾ ਹੈ, ਪਰ ਯਾਰ ਅੱਗੇ ਵੀ ਤਾਂ ਗੁੱਜਰਾਂ ਦਾ ਹੀ ਮੁੰਡਾ ਸੀ, ਉਹ ਕਿਹੜਾ ਘੱਟ ਸੀ। ਉਹ ਵੀ ਕੋਈ ਐਰਾ ਗੈਰਾ ਦਾ ਪੁੱਤ ਨਹੀਂ ਸੀ, ਉਹ ਵੀ ਕਿਸੇ ਗੁੱਜਰ ਦਾ, ਕਿਸੇ ਗੁੱਜਰਾਨੀ ਬੀਬੀ ਭੈਣ ਦਾ ਜੰਮਿਆ ਹੋਇਆ ਪੁੱਤ ਹੈ। ਉਹਦਾ ਨਾਮ ਹੈ ਕਲਵਾ ਗੁੱਜਰ। ਆਹਾ, ਘੁੰਗਰਾਲੇ ਵਾਲ, ਉੱਚਾ ਲੰਮਾ ਚੌੜਾ ਸੀਨਾ। ਜੱਟ ਵੜ ਗਿਆ ਜਦੋਂ ਮੈਦਾਨ ਦੇ ਵਿੱਚ ਤੇ ਗੁੱਜਰਾਂ ਦਾ ਸਾਨ੍ਹਾਂ ਵਾਂਗੂ ਹੋ ਗਿਆ ਭੇੜ, ਤੇ ਉਹ ਭੇੜ ਤੁਸੀਂ ਦੇਖੋ। ਉਹਦੇ ਨਾਲ ਨਾਲ ਹੀ ਆਪਾਂ ਧੰਨਵਾਦ ਕਰਦੇ ਜਿਹੜੇ ਭਰਾਵਾਂ ਦੇ ਮੈਸੇਜ ਆਉਂਦੇ ਨੇ। ਸੋ ਮੈਸੇਜ ਜਿਹੜੇ ਆਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਰਾਜੇਸ਼ ਰੈਸਲਰ ਮੇਰਾ ਵੀਰ ਹਿਮਾਚਲ ਵਾਲਾ, ਬਹੁਤ ਮਿਹਰਬਾਨੀ। ਸਵਪਨਿਲ ਬਬਾਲੇ ਉਥੋਂ ਮਹਾਰਾਸ਼ਟਰ ਤੋਂ, ਨਿਖਿਲ ਗੁੱਜਰ ਇਹ ਕਾਲਕਾ ਤੋਂ ਨੇ, ਇਹ ਵੀ ਆਪਣਾ ਭਰਾ ਹੈ। ਪ੍ਰਮੋਦ ਕੁਮਾਰ ਜੀ ਸ਼੍ਰੀ FM, ਧੰਨਵਾਦ। ਇਹ ਸ਼੍ਰੀ FM ਵਾਲਿਆਂ ਦਾ ਵੀ ਉਹ ਆਉਂਦੇ ਨੇ ਮੈਸੇਜ। ਰਾਮ ਕਿਸ਼ੋਰ, ਮੋਨਕਾ ਵਤਸ, ਨੀਰਜ ਗੁੱਜਰ, ਨੀਰਜ ਗੁੱਜਰ ਜੀ ਦਾ ਵੀ, ਇਹਨਾਂ ਸਾਰਿਆਂ ਦਾ ਧੰਨਵਾਦ। ਕੇਸ਼ਵ ਸਿੰਘ, ਜਾਨ ਮੁਹੰਮਦ, ਬਹੁਤ ਹੀ ਵਧੀਆ ਭਰਾ ਹੈ ਆਪਣਾ, ਮੈਨੂੰ ਲੱਗਦਾ ਜੰਮੂ ਕਸ਼ਮੀਰ ਤੋਂ ਹੋਣਗੇ। ਬਾਕੀ ਮੁਨੀਰ ਅਹਿਮਦ, ਇਹ ਵੀ ਲੱਗਦਾ ਉੱਧਰੋਂ ਹੀ ਹੋਣਗੇ। ਅਰੁਣ ਪਠਾਨੀਆ ਜੀ, BM ਪਾਲ, ਐਮ ਵਿਰਕ, ਨਿਰਮਲ ਸਿੰਘ, ਪ੍ਰਵੀਨ ਕੁਮਾਰ, ਮੁਕੇਸ਼ ਰਾਣਾ, ਸ਼ੰਕਰ ਲਾਲ ਪੁਰੋਹਿਤ, ਆਕਾਸ਼ ਪਹਿਲਵਾਨ ਮੱਲਪੁਰ, ਨਾਜ਼ਿਰ ਵਕੀਲ ਉੱਥੋਂ ਮਲੇਰਕੋਟਲੇ ਤੋਂ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਇਹ ਚੈਨਲ ਮੇਰਾ ਨਹੀਂ, ਚੈਨਲ ਤੁਹਾਡਾ ਹੈ। ਤੁਸੀਂ ਮੈਨੂੰ ਰੱਖਿਆ ਹੋਇਆ ਇੱਥੇ ਆਪਣੀ ਅਪਡੇਟ ਦੇਣ ਲਈ ਕੁਸ਼ਤੀ ਦੀ, ਕਿਉਂਕਿ ਤੁਸੀਂ ਉਹ ਕੁਸ਼ਤੀ ਦੇ ਪ੍ਰੇਮੀ ਤੇ ਮੈਂ ਲੱਭ ਲੱਭ ਕੇ ਵੀਡੀਓ ਲਿਆਉਣਾ ਔਰ ਫਿਰ ਉਸ ਤੋਂ ਬਾਅਦ ਕਿੰਨਾ ਮੱਥਾ ਮਾਰਨਾ, ਫਿਰ ਉਹ ਵੀਡੀਓ ਨੂੰ ਐਡਿਟ ਕਰਦਾ, ਫਿਰ ਅਪਲੋਡ ਕਰਦਾ। ਜੋ ਕੁਛ ਆ ਜਾਂਦਾ ਹੈ ਮੈਸੇਜ, ਚੰਗਾ ਹੈ ਜਾਂ ਮਾੜਾ ਹੈ, ਉਹਨੂੰ ਆਪਾਂ ਸਿਰ ਮੱਥੇ ਸਵੀਕਾਰ ਕਰੀਦਾ। ਸੋ ਦੋਸਤਾਂ ਦਾ ਮਿਹਰਬਾਨੀ। ਸੋ ਕਲਵੇ ਗੁੱਜਰ ਦਾ ਤੇ ਜਦੋਂ ਆਪਣੇ ਤਾਲਬ ਗੁੱਜਰ ਦਾ ਜਦੋਂ ਪੈ ਗਿਆ ਪੇਚਾ ਤੇ ਬਸ ਫਿਰ ਔਖਾ ਹੋ ਗਿਆ ਦੋਨਾਂ ਦਾ ਹੀ, ਕਿਉਂਕਿ ਦੋਨਾਂ ਦੇ ਵਿੱਚੋਂ ਯਾਰ ਕਿਹਨੂੰ ਨਿੰਦੀਏ ਤੇ ਕਿਹਨੂੰ ਸਲਾਹੀਏ ਤੇ ਕਿਹਦੇ ਗਲ ਹਾਰ ਫੁੱਲਾਂ ਦਾ ਪਾਈਏ। ਆਪਾਂ ਦੋਨਾਂ ਦੇ ਪਾਉਂਦੇ ਹਾਂ, ਕਿਉਂਕਿ ਦੋਨੇ ਹੀ ਵਾਹ ਵਾਹ ਖੱਟਣ ਵਾਲੇ ਭਲਵਾਨ ਨੇ, ਕਿਸੇ ਤੋਂ ਘੱਟ ਨਹੀਂ, ਕੋਈ 19 ਨਹੀਂ, ਕੋਈ 20 ਨਹੀਂ। ਬਾਕੀ ਸਮਾਂ ਬਲਵਾਨ ਹੁੰਦਾ, ਕਦੋਂ ਕਿਸੇ ਦਾ ਦਾਅ ਲੱਗ ਜੇ। ਕੁਸ਼ਤੀ ਚੱਲੀ 20 ਮਿੰਟ, 20 ਮਿੰਟ ਤੋਂ ਬਾਅਦ ਕੀ ਹੋਇਆ ਭਾਈ ਸਾਹਿਬ, 5 ਮਿੰਟ ਇਹਨਾਂ ਨੂੰ ਫੇਰ ਪੁਆਇੰਟ ਤੇ ਛੱਡਿਆ ਗਿਆ, ਪੁਆਇੰਟ ਵੀ ਨਹੀਂ। ਬੜਾ ਕਸ਼ਮਕਸ਼ ਮੈਚ ਹੋਇਆ, ਪਰ ਪੁਆਇੰਟ ਵੀ ਇਹਨਾਂ ਨੇ ਇੱਕ ਦੂਜੇ ਨੇ ਲੈਣ ਨਹੀਂ ਦਿੱਤਾ ਔਰ ਤਕੜੇ ਹੋ ਕੇ ਲੜੇ, ਸ਼ਾਨਦਾਰ ਕੁਸ਼ਤੀ ਦਾ ਮੁਜ਼ਾਹਰਾ ਕੀਤਾ ਔਰ ਮਜ਼ਾ ਆਇਆ ਜੇ। ਇਹਦੇ ਨਾਲ ਨਾਲ ਹੀ ਦੂਜੀ ਜਿਹੜੀ ਸਾਨ੍ਹਾਂ ਦਾ ਭੇੜ ਸੀ, ਝੋਟਿਆਂ ਦੀ ਕੁਸ਼ਤੀ ਸੀ, ਬੜੇ ਦਰੁਸਤ ਕਠੋਰ ਤਕੜੇ ਮੱਲ ਚੋਟੀ ਦੀ ਕੁਸ਼ਤੀ ਝੰਡੀ ਦੀ, ਉਹ ਸੀ Parveen Kohali ਤੇ Ajay Baran. ਬੱਲੇ ਬੱਲੇ, Ajay Baran ਵੀ ਗੁੱਜਰਾਂ ਦਾ ਮੁੰਡਾ ਯਾਰ, ਡੌਲੇ, ਸਟ੍ਰੇਟ ਬੋਡੀ ਉਹਦੀ, ਸਟੀਲ ਬੋਡੀ, ਸੁਨੀਲ ਸ਼ੈਟੀ ਕਹਿ ਲਓ, ਸੰਨੀ ਦਿਓਲ ਕਹਿ ਲਓ, ਬਹੁਤ ਹੀ ਪਿਆਰਾ ਲੱਗਦਾ ਯਾਰ। ਇੰਨੇ ਵਧੀਆ ਕੱਟਸ ਬਣੇ ਹੋਏ ਨੇ ਬੋਡੀ ਵਿੱਚ, ਬੜੀ ਮੁੰਡੇ ਨੇ ਮਿਹਨਤ ਕਰੀ ਹੈ। ਜਦੋਂ ਉਹ ਘੁਲਦਾ ਤਾਂ ਮੈਂ ਉਹਦੀ ਕੁਸ਼ਤੀ ਘੱਟ ਦੇਖਦਾ, ਉਹਦੇ ਡੌਲੇ, ਉਹਦੀ ਛਾਤੀ, ਉਹਦੇ ਪੱਟ, ਉਹਦਾ ਉੱਚਾ ਲੰਮਾ ਕੱਦ, ਉਹਦੀ ਮੋਟੀ ਧੌਣ, ਆਹੀ ਦੇਖਦਾ। ਔਰ ਭਲਵਾਨਾਂ 'ਚ ਜ਼ਿਆਦਾਤਰ ਮੈਂ ਆਹੀ ਦੇਖਦਾ। ਮੈਂ ਤਾਂ ਉਦੋਂ ਦੇਖਦਾ ਜਦੋਂ ਕਿੰਨੇ ਚਿੱਤ ਕਰਤਾ, ਕਿੰਨੇ ਪੁਆਇੰਟ ਕਰਤਾ, ਬਾਕੀ ਧੱਕਮ ਧੱਕੀ। ਸੋ ਦੋਸਤੋ ਅੱਜ ਕੱਲ੍ਹ ਮੈਂ ਵੱਡੀਆਂ ਕੁਸ਼ਤੀਆਂ ਨਹੀਂ ਜੇ ਪਾ ਰਿਹਾ। ਮੈਂ ਭੁਪਿੰਦਰ ਅਜਨਾਲਾ, ਪ੍ਰਿਤਪਾਲ ਫਗਵਾੜਾ ਔਰ ਆਹ ਆਪਣਾ ਮਿਰਜ਼ਾ ਈਰਾਨ ਤੇ ਆਹ ਜੱਸਾ ਬਾਈ ਦੀਆਂ ਕਈ ਕੁਸ਼ਤੀਆਂ ਵਿੱਚ ਆਈਆਂ, ਆਪਾਂ ਛੱਡਤੀਆਂ, ਕਿਉਂਕਿ ਜਦੋਂ ਮੇਰੇ ਦਰਸ਼ਕਾਂ ਨੂੰ ਮਜ਼ਾ ਨਹੀਂ ਆ ਰਿਹਾ, ਜਦੋਂ ਮੇਰੇ ਪ੍ਰੇਮੀਆਂ ਨੂੰ ਮਜ਼ਾ ਨਹੀਂ ਆ ਰਿਹਾ, ਤਾਂ ਫਿਰ ਮੈਨੂੰ ਵੀ ਮਜ਼ਾ ਨਹੀਂ ਆ ਰਿਹਾ, ਕਿਉਂਕਿ 20-25 ਮਿੰਟ ਉੱਧਰ ਉੱਧਰ, 25-30 ਮਿੰਟ ਇੱਧਰ ਨੂੰ ਧੱਕਾ ਮਾਰਿਆ ਇੱਧਰ, ਧੱਕਾ ਮਾਰਿਆ ਉੱਧਰ, ਥੱਕੇ ਹੋਏ ਸਾਨ੍ਹਾਂ ਵਾਲਾ ਭੇੜ ਦੇਖਣ 'ਚ ਕੋਈ ਮਜ਼ਾ ਨਹੀਂ ਜੇ। ਇਸ ਕਰਕੇ ਜਿੱਦਣ ਉਹ ਵਧੀਆ ਕੁਸ਼ਤੀ ਲੜਨਗੇ, ਕਾਂਟੇ ਦੀ ਕੁਸ਼ਤੀ ਲੜਨਗੇ, ਕਿਸੇ ਨਵੇਂ ਮੱਲ ਨਾਲ ਲੜਨਗੇ, ਉਦਣ ਮੈਂ ਕੁਸ਼ਤੀ ਦੀ ਉਹ ਵੀਡੀਓ ਪਾਣੀ ਆ, ਨਹੀਂ ਤੇ ਨਹੀਂ ਪਾਣੀ ਆ। 4-5 ਗਿਣੇ ਚੁਣੇ ਮੱਲ ਨੇ, ਉਹਨਾਂ ਨੇ ਹਾਰਨਾ ਹੀ ਹੁੰਦਾ ਹੈ। ਦੋਸਤੋ ਫਾਈਨਲੀ ਸ਼ੇਰਾ ਗੁੱਜਰ ਨੇ ਮਾਰੀ ਕੁਸ਼ਤੀ, ਇਹਨੇ ਨੇ ਅਭਿਨਾਇਕ ਯੂਪੀ ਵਾਲੇ ਨੂੰ ਹਰਾਇਆ ਔਰ ਤਲ ਫਲਾਹੀ ਔਰ ਕਲਵਾ ਗੁੱਜਰ ਦੀ ਜਿਹੜੀ ਕੁਸ਼ਤੀ ਸੀ ਇਹ ਛੁੱਟੀ ਬਰਾਬਰ, ਔਰ ajay baran ਤੇ ਆਪਣਾ Parveen kohali ਦੀ ਵੀ ਕੁਸ਼ਤੀ ਰਹੀ ਬਰਾਬਰ। ਹੁਣ ਇਹ ਦੱਸੋ ਵੀ ਸਾਰੇ ਮੱਲ ਬਰਾਬਰ ਦੇ ਸੀ ਕਿ ਨਹੀਂ? ਸਾਰੇ ਚੋਟੀ ਦੇ ਮੱਲ ਸੀ ਕਿ ਨਹੀਂ? ਸਾਰੇ ਬਰਾਬਰ ਦੇ ਮੱਲ ਸੀ। ਔਰ ਬਾਕੀ ਸ਼ੇਰੇ ਦਾ ਤੇ ਅਭਿਨਾਇਕ ਦਾ ਬਹੁਤ ਫਰਕ ਸੀ, ਪਰ ਅਭਿਨਾਇਕ ਨੂੰ ਪੁਆਇੰਟ 8 ਵਿੱਚੋਂ 9 ਨੇ, ਕਿਉਂਕਿ ਉਹਨੇ ਉਹਦੇ ਨਾਲ ਘੁਲਣ ਦੀ ਹਿੰਮਤ ਕਰੀ, ਇੱਕ ਵੱਧ ਹੀ ਦਿੰਦੇ ਆਪਾਂ। ਸੋ ਦੋਸਤੋ ਇਹਦੇ ਨਾਲ ਨਾਲ ਹੀ IPL ਦੇ ਮੈਚ ਚੱਲ ਰਹੇ ਨੇ, IPL ਧਮਾਕਾ ਚੱਲ ਰਿਹਾ। ਕੱਲ੍ਹ ਵਾਲੇ ਮੈਚ ਦੀ ਜਿਹੜੀ ਅਪਡੇਟ ਹੈ ਉਹ ਬਹੁਤ ਹੀ ਮਜ਼ਾ ਔਰ ਸ਼ਾਨਦਾਰ। ਸਨਰਾਈਜ਼ਰਸ ਹੈਦਰਾਬਾਦ ਨੂੰ ਆਪਣਾ ਲਖਨਊ ਦੀ ਟੀਮ ਨੇ ਹਰਾਤਾ, ਔਰ ਉਹ ਜਿੱਦਾਂ ਨੂੰ ਉਹਨਾਂ ਨੂੰ ਆਦਤ ਪਈ ਹੋਈ ਹੈ 200 ਤੋਂ ਪਲੱਸ, 250 ਤੋਂ ਪਲੱਸ, ਐਤਕੀ ਉਹ 300 ਠੋਕਣਾ ਚਾਹੁੰਦੇ ਸੀ। ਐਤਕੀ ਚੰਗੀ ਉਹਨਾਂ ਨੂੰ ਨੱਥ ਪਾਈ ਇਹਨਾਂ ਨੇ, ਬੋਲਰਾਂ ਨੇ ਬਹੁਤ ਵਧੀਆ ਬੋਲਿੰਗ ਕੀਤੀ ਔਰ ਉਹਨਾਂ ਨੂੰ ਰੋਕ ਲਿਆ ਆਪਣਾ 190 ਤੇ। 190 ਦਾ ਟਾਰਗੇਟ ਵੀ ਬਹੁਤ ਵੱਡਾ ਸੀਗਾ ਤੇ ਆਪਣੀ ਜਿਹੜੀ ਆਹ ਲਖਨਊ ਦੀ ਟੀਮ ਸੀ ਬਹੁਤ ਵਧੀਆ, ਰਿਸ਼ਭ ਪੰਤ ਦੀ ਵਧੀਆ ਖੇਡੀ ਔਰ ਸ਼ਾਨਦਾਰ ਖੇਡੀ। ਇਹਨਾਂ ਨੇ 16.1 ਓਵਰ ਵਿੱਚ ਮੈਚ ਜਿੱਤ ਲਿਆ ਔਰ ਜਿੱਤਣਾ ਵੀ ਜ਼ਰੂਰੀ ਸੀ ਕਿਉਂਕਿ ਪਹਿਲਾ ਮੈਚ ਇਹ ਹਾਰ ਗਏ ਸੀ। ਔਰ ਦੋਨਾਂ ਦੇ ਦੂਸਰਾ ਮੈਚ ਸੀਗਾ, ਸਨਰਾਈਜ਼ਰ ਦਾ ਨੇ ਪਹਿਲਾ ਮੈਚ ਜਿੱਤਿਆ ਸੀ, ਦੂਜਾ ਉਹ ਹਾਰ ਗਏ। ਇਹਨਾਂ ਨੇ ਪਹਿਲਾ ਹਾਰਿਆ ਸੀ, ਦੂਜਾ ਜਿੱਤ ਗਏ, ਮਾਮਲਾ ਬਰਾਬਰ। ਔਰ ਸਨਰਾਈਜ਼ਰਸ ਨੂੰ ਮਾੜਾ ਮਾੜਾ ਠੋਕ ਕੇ ਰੱਖਣਗੇ ਤਾਂ ਹੀ, ਨਹੀਂ ਤਾਂ ਉਹਨਾਂ ਦੀ ਟੀਮ ਬਹੁਤ ਤਕੜੀ ਔਰ ਨੰਬਰ 1 ਟੀਮ ਹੈ। ਉਹ ਜੇ ਇੱਕ ਵਾਰੀ ਸਿੱਧੇ ਹੋ ਗਏ ਤਾਂ ਫਿਰ ਕੱਪ ਕੁੱਪ ਇਹਨਾਂ ਦਾ ਸਾਰਾ ਲੈ ਜਾਣਗੇ, ਇਹਨਾਂ ਕੋਲੇ ਰਹਿ ਜਾਣਗੀਆਂ ਪਲੇਟਾਂ, ਪਰ ਕੱਪ ਆਪਾਂ ਜਾਣ ਨਹੀਂ ਦੇਣਾ, ਕੱਪ ਐਤਕੀ ਦਵਾਉਣਾ ਪੰਜਾਬ ਨੂੰ। ਇੱਧਰ ਬੱਬਰ ਸ਼ੇਰ ਸ਼੍ਰੇਸ਼ ਅਈਅਰ ਵੀ ਹੈਗਾ, ਇੱਧਰ ਮੈਕਸਵੈਲ ਵੀ ਹੈਗਾ, ਇੱਧਰ ਸ਼ਸ਼ਾਂਕ ਸਿੰਘ ਵੀ ਹੈਗਾ, ਇੱਧਰ ਆਪਣਾ ਅਰਸ਼ਦੀਪ ਹੈਗਾ, ਇੱਧਰ ਬਹੁਤ ਬਹੁਤ ਸ਼ਾਨਦਾਰ ਵਧੀਆ ਆਪਣਾ ਯੁਜਵੇਂਦਰ ਚਹਿਲ, ਚਹਿਲ ਟਹਿਲ ਕਰਦਾ ਜਦੋਂ ਆਉਂਦਾ ਐਂ ਦੀ ਐਂ ਲੱਤਾਂ 'ਚ ਵਾੜ ਦਿੰਦਾ ਗੇਂਦ। ਹੋਰ ਵੀ ਵਧੀਆ ਨਾਮ ਨੇ, ਪਰ ਐਤਕੀ ਲੱਗਦਾ ਕਿ ਮੌਕਾ ਬਣ ਸਕਦਾ, ਆਪਣੀ ਟੀਮ ਵੀ ਵਧੀਆ ਖੇਡੂਗੀ। ਸੋ ਦੋਸਤੋ ਥੋੜ੍ਹਾ ਥੋੜ੍ਹਾ ਪਹਿਲਵਾਨੀ ਦੀਆਂ ਜਿੰਨੀਆਂ ਮੈਂ ਕੁਸ਼ਤੀ 'ਤੇ ਆਪਾਂ ਵੀਡੀਓ ਪਾਉਂਦੇ ਹਾਂ, ਉਹਨਾਂ ਨੂੰ ਤੁਸੀਂ ਬਹੁਤ ਸਨਮਾਨ ਬਖਸ਼ਦੇ ਹੋ ਔਰ ਲਾਈਕ ਸ਼ੇਅਰ ਕਮੈਂਟ ਕਰਦੇ ਹੋ ਔਰ ਵਿਊ ਬੜੇ ਆਉਂਦੇ ਨੇ। ਪਰ ਮੈਂ ਇੱਕ ਦੋ ਵੀਡੀਓਜ਼ ਆਪਾਂ IPL 'ਤੇ ਬਣਾਈਆਂ, ਉਹਦੇ ਵਿੱਚ ਕੋਈ <laughs> 15-20 ਵਿਊ ਆਏ। ਕੀ ਗੱਲ, ਤੁਸੀਂ ਸਾਰੇ ਭਲਵਾਨੀ ਨੂੰ ਪਸੰਦ ਕਰਦੇ ਹੋ? ਇਸ ਕਰਕੇ ਮੈਂ ਨਵੀਂ ਸਕੀਮ ਔਰ ਨਵਾਂ ਜੁਗਾੜ ਮਿਲਾਇਆ। ਹੁਣ ਪਹਿਲਵਾਨਾਂ ਦੀ ਕੁਸ਼ਤੀ ਵਾਲੀ ਦੇ ਵਿੱਚ ਹੀ ਆਹ ਵਾੜਿਆ ਕਰਾਂਗਾ, ਫਿਰ ਤੇ ਸੁਣੋਗੇ, ਦੇਖੋਗੇ ਕਿ ਨਹੀਂ ਦੇਖੋਗੇ? ਸੋ ਸਕੀਮ ਹਰ ਚੀਜ਼ ਦੀ ਲੜਾਉਣੀ ਪੈਂਦੀ ਹੈ, ਤਾਂ ਆਪਾਂ ਵੀ ਲੜਾਤੀ। ਸੋ ਖੁਸ਼ ਰਹੋ, ਆਬਾਦ ਰਹੋ, ਆਪਣੇ ਪਰਿਵਾਰ ਨੂੰ ਖੁਸ਼ ਰੱਖੋ, ਤੰਦਰੁਸਤ ਰਹੋ, ਸਿਹਤਮੰਦ ਰਹੋ, ਸਮੇਂ ਸਿਰ, ਟਾਈਮ ਸਿਰ ਆਪਣਾ ਜੇ ਕੋਈ ਨੁਕਸ ਲੱਗਦਾ ਤਾਂ ਉਹਦਾ ਚੈੱਕਅਪ ਕਰਾਉਂਦੇ ਰਹੋ ਔਰ ਸ਼ੁੱਧ ਖਾਣੇ ਖਾਓ, ਭੈੜੀਆਂ ਚੀਜ਼ਾਂ ਠੇਲੇ ਵਾਲੀਆਂ ਤੋਂ ਬਚੋ ਔਰ ਜਿੰਨਾ ਨਿਰੋਗ ਰਹੋਗੇ ਉਨਾ ਵਧੀਆ ਜੀਵਨ ਜੀਓਗੇ। ਔਰ ਕਿਸੇ ਨੂੰ ਮੰਦਾ ਚੰਗਾ ਬਚਨ ਨਾ ਬੋਲੋ। ਜਿਵੇਂ ਮੈਨੂੰ ਵੀ ਕੋਈ ਕਮੈਂਟ ਕਰ ਦਿੰਦਾ ਤਾਂ ਮੈਂ ਮਾੜਾ ਕਮੈਂਟ ਕਰ ਦਿੰਦਾ ਤਾਂ ਮੈਂ ਉਹਦਾ ਜਵਾਬ ਹੀ ਨਹੀਂ ਦਿੰਦਾ। ਇੱਕ ਦੋ ਵਾਰੀ ਦਿੱਤਾ ਤਾਂ ਫਿਰ ਮਨ ਨੇ ਕਿਹਾ ਯਾਰ ਨਹੀਂ, ਤੂੰ ਗਲਤ ਹੈ ਯਾਰ, ਜੇ ਉਹ ਗਲਤ ਹੈ ਤਾਂ ਤੂੰ ਗਲਤ ਕਿਉਂ ਹੁੰਦਾ? ਸੋ ਮੁਹੱਬਤ ਔਰ ਪਿਆਰ ਦੇ ਵਿੱਚ ਜਿੰਨਾ ਨਜ਼ਾਰਾ ਇੰਨਾ ਕਿਸੇ ਵਿੱਚ ਵੀ ਨਹੀਂ। ਇਹਦੇ ਨਾਲ ਹਰ ਇੱਕ ਚੀਜ਼ ਨੂੰ ਜਿੱਤਿਆ ਜਾ ਸਕਦਾ, ਪੂਰੀ ਦੁਨੀਆ ਜਿੱਤੀ ਜਾ ਸਕਦੀ ਹੈ। ਸੋ ਦੋਸਤੋ, ਆਪਣੇ ਆਪਣੇ ਪਰਿਵਾਰ ਵਿੱਚ, ਘਰ ਵਿੱਚ, ਆਪਣੇ ਦਫ਼ਤਰ ਵਿੱਚ, ਆਪਣੇ ਕੰਮ ਵਿੱਚ, ਆਪਣੀ ਖੇਤੀਬਾੜੀ ਵਿੱਚ ਲੱਗੇ ਰਹੋ, ਰੁੱਝੇ ਰਹੋ ਔਰ ਆਪਣਾ ਨਾਮ ਕਮਾਓ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।